ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫਿਲਹਾਲ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਗੱਲ ਕਰ ਰਹੇ ਹਾਂ ਮਾਲਵੇ ਦੇ ਚੌਂਕੀ ਜੱਟ ਪੀ ਵੀ ਇਕੱਤੀ ਵਾਲੇ, ਤੇ ਅੱਜ ਆਪਾਂ ਗਏ ਸੀ ਸਿਕੰਦਰਪੁਰੇ ਸਤਸੰਗ ਤੇ, ਸਤਸੰਗ ਦੀ ਬਾਬਾ ਜੀ ਦਾ। ਤੇ ਆਹ ਸਾਡੇ ਦੋ ਮਹਾਨ ਸ਼ਖਸੀਅਤਾਂ ਜਿਹੜੀਆਂ ਸਾਤੋਂ ਅੱਡ ਹੋ ਗਈਆਂ, ਰੁਲ ਗਈਆਂ, ਬਹੁਤ ਖੱਜਲ ਖਵਾਰ ਹੋ ਕੇ ਭਾਲਿਆ ਇਹਨਾਂ ਨੂੰ ਦੋਹਾਂ ਨੂੰ।
ਬਹੁਤ ਲੋਕ ਔਖੇ ਕਰੇ ਨੇ।
ਦੇਖੋ ਜੀ ਸੰਗਤ, ਕਰੋ ਦਰਸ਼ਨ ਸੰਗਤ ਦੇ। ਆ ਸਾਡਾ ਤਾਇਆ ਬੈਠਾ, ਤਾਇਆ। ਕਰੋ ਜੀ ਦਰਸ਼ਨ। ਆ ਸੰਗਤ ਲੌਂਗੋਵਾਲ ਤੋਂ ਆ ਜਾਓ ਹੁਣ। ਬਹੁਤ ਵੱਡਾ ਇਕੱਠ ਹੁੰਦਾ ਜੀ ਇੱਥੇ, ਘੱਟ ਤੋਂ ਘੱਟ ਸਤਸੰਗ ਦੇ ਦੌਰਾਨ ਦਸ ਲੱਖ ਬੰਦੇ ਦਾ ਇਕੱਠ ਹੋ ਜਾਣਾ ਇੱਥੇ, ਜੋ ਕਿ ਸੰਗਤ ਸਤਸੰਗ ਸੁਣਨ ਆਉਂਦੀ ਹੈ, ਦਰਸ਼ਨ ਕਰਨ ਆਉਂਦੀ ਹੈ। ਬਹੁਤ ਹੀ ਭਾਗਾਂ ਵਾਲੀ ਧਰਤੀ ਹੈ ਇਹ, ਜਿੱਥੇ ਸੱਚੇ ਪਾਤਸ਼ਾਹ ਜੀ ਨੇ ਚਰਨ ਪਾਏ ਨੇ ਆਪਣੇ। ਸਤਸੰਗ ਹੁੰਦਾ ਇੱਥੇ ਹਰ ਸਾਲ, ਸਾਲ ਪਿੱਛੋਂ ਸਤਸੰਗ ਹੁੰਦਾ ਇੱਥੇ। ਸੰਗਤ ਦੂਰੋਂ ਦੂਰੋਂ ਪਹੁੰਚਦੀ ਇੱਥੇ ਸਤਸੰਗ ਸੁਣਨ ਤੇ ਬਾਬਾ ਜੀ ਦੇ ਦਰਸ਼ਨ ਕਰਨ। ਰਾਜਸਥਾਨ, ਪੰਜਾਬ, ਯੂਪੀ, ਹਰਿਆਣਾ ਦਾ, ਹਰਿਆਣੇ ਦੀ ਸੰਗਤ ਦੂਰੋਂ ਦੂਰੋਂ ਸੰਗਤ ਪਹੁੰਚਦੀ ਇੱਥੇ ਵੀ। ਤੇ ਅਗਲਾ ਸਤਸੰਗ ਬਾਬਾ ਜੀ ਦਾ ਦਸ ਤਰੀਕ ਦਾ ਦਿੱਲੀ ਹੈ, ਉੱਥੇ ਵੀ ਸੰਗਤ ਬਹੁਤ ਪਹੁੰਚੂ। ਛਕਣਾ ਲੰਗਰ ਪਾਣੀ ਕਰੋ ਜੀ ਦਰਸ਼ਨ ਸੰਗਤ ਦੇ। ਸੰਗਤਾਂ ਲੰਗਰ ਪਾਣੀ ਛਕੀ ਜਾਂਦੀਆਂ। ਆ ਜਾਂਦੀਆਂ ਹੁਣ ਮਹਾਨ ਸ਼ਖਸੀਅਤਾਂ ਸਾਡੀਆਂ। ਆਪਾਂ ਵੀ ਸਵੇਰੇ ਚੱਲੇ ਸੀ ਪੰਜ ਵਜੇ। ਤੇ ਹੁਣ ਆਪਾਂ ਕਰਨੀ ਆ ਵਾਪਸੀ।
ਕਿਉਂ ਜੱਗੀ, ਕੀ ਕਹਿੰਦੇ ਸੰਗਤ ਫਿਰ? ਹੈਂ, ਠੀਕ ਹੈ?
ਸਰਸੇ ਨਾਲ ਜ਼ਿਆਦੇ ਆ, ਸਰਸੇ ਨਾਲ ਜ਼ਿਆਦੇ ਆ,
ਹੈਂ, ਸਾਥ ਦਾ ਕੀ ਮੁਕਾਬਲਾ ਕਰੂ? ਹੈਂ,
ਸਰਸੇ ਨਾਲ ਜ਼ਿਆਦੇ ਆ।
ਖਰਚੇ ਵਾਲੇ ਦਾ ਕੀ ਮੁਕਾਬਲਾ ਕਰੂ ਇੱਥੇ? ਇਹ ਤਾਂ ਹਲੇ ਉਰੇ ਤਾਂ ਕੁਝ ਵੀ ਨਹੀਂ।
ਕੀ ਕਹਿੰਦਾ ਇਹ?
ਇੱਥੇ ਘੱਟ ਤੋਂ ਘੱਟ ਨੌ ਦਸ ਲੱਖ ਬੰਦੇ ਦਾ ਇਕੱਠ ਦੀ ਉਰੇ ਉਰੇ ਤੇ ਉੱਥੇ ਤਾਂ ਬਿਆਸ ਤਾਂ ਬੜਾ ਵੱਡਾ ਪ੍ਰੋਜੈਕਟ ਹੈ, ਉਹ ਤਾਂ ਬਹੁਤ ਸੰਗਤ ਆਉਂਦੀ ਹੈ। ਉੱਥੇ ਤਾਂ ਕੋਈ ਵੀ ਸਟੇਟ ਆ, ਮੰਨ ਇਹੋ ਜਿਹੀ ਸਟੇਟ ਨਹੀਂ ਹੈਗੀ ਜਿੱਥੋਂ ਦੀ ਸੰਗਤ ਆਉਂਦੀ ਨਾ ਹੋਵੇ। ਸੰਗਤ ਬਹੁਤ ਜ਼ਿਆਦਾ ਆਉਂਦੀ ਉੱਥੇ। ਸੰਗਤ ਆਉਂਦੀ ਬਈ ਇੱਥੇ ਵੀ ਖੈਰ ਬਹੁਤ ਆ ਜਾਂਦੀ, ਰਾਜਸਥਾਨ ਦੀ ਸੰਗਤ ਬਹੁਤ ਆ ਜਾਂਦੀ ਇੱਥੇ। ਸਾਲ ਪਿੱਛੋਂ ਆਉਂਦਾ ਭੰਡਾਰਾ ਇਹ ਇੱਥੇ। ਉੱਥੇ ਨਾਲੇ ਭੰਡਾਰੇ ਮੰਨ ਕੇ ਯਾਰ ਮਹੀਨੇ ਦੇ ਐਂ ਨੀ ਪਤਾ ਵੀ ਮਹੀਨੇ 'ਚ ਤਿੰਨ ਭੰਡਾਰੇ ਆ ਜਾਣ ਉੱਥੇ। ਇਹ ਹਾਂ, ਤਾਂ ਵੀ ਦੇਖ ਲੈ ਹਰੇਕ ਭੰਡਾਰੇ ਤੇ ਉਨੀ ਇਕੱਠ, ਹਰੇਕ ਭੰਡਾਰੇ ਤੇ ਉਨੀ ਇਕੱਠ। ਇਹਦਾ ਬਾਈ ਉਹ ਚੱਲ ਰਹੀ ਹੈ, ਵੀਡੀਓ ਕਾਲ ਚੱਲ ਰਹੀ ਹੈ। ਦੇਖੋ ਜੀ ਸੰਗਤ, ਪਾਰਕਿੰਗ, ਬੱਸਾਂ ਹੀ ਬੱਸਾਂ, ਗੱਡੀਆਂ ਹੀ ਗੱਡੀਆਂ। ਅੱਗੇ ਜਾ ਕੇ ਦਿਖਾਉਣਾ ਤੁਹਾਨੂੰ ਹੋਰ। ਪਾਰਕਿੰਗ ਪਹੁੰਚ ਗਏ ਆਪਾਂ ਪਾਰਕਿੰਗ 'ਚ। ਦੇਖੋ ਬੱਸਾਂ, ਗੱਡੀਆਂ, ਪਾਰਕਿੰਗਾਂ ਨੇ ਇਹ ਅੱਡੋ ਅੱਡ ਬਣੀਆਂ ਹੋਈਆਂ। ਆਪਾਂ ਆਪਣੀ ਪਾਰਕਿੰਗ ਦੇ ਵਿੱਚ ਪਹੁੰਚ ਗਏ ਹਾਂ।